ਤੇ ਆਹ।
ਓਹੋ, ਚੱਲ ਰਹਿਣ ਦੇ ਪਾਣੀ ਤਾਂ।
ਹਾਂ।
ਪਾਣੀ ਪਾਣੀ ਹੋਈ ਪਈ ਆ ਮੈਂ ਤਾਂ। ਨੀ ਕਿੱਥੇ ਵੜੀ ਬੈਠੀ ਆ?
ਤੂੰ ਤਾਂ ਗਰਮੀ ਚ ਤਾਂ ਮੌਤ
ਓਹੋ ਲੈ, ਕਿੱਥੇ ਅੰਦਰ ਵੜੀ ਬੈਠੀ ਆ ਤੂੰ ਤਾਂ।
ਨਹੀਂ ਭੂਆ। ਹੋਰ ਕੀ ਕਰਾਂ, ਇੱਥੇ ਕੱਪੜੇ ਪਏ ਸੀ, ਮੈਂ ਕਿਹਾ ਤਾਂ ਇੱਥੇ ਮਾਰਦਾ। ਹੋਰ ਠੀਕ ਹੈ?
ਆਏ ਹਾਏ, ਘਬਰਾਹਟ ਜੀ ਹੋਈ ਜਾਂਦੀ ਆ।
ਘਬਰਾਹਟ ਤਾਂ ਹੋਊਗੀ ਇੰਨੀ ਗਰਮੀ ਦੇ ਵਿੱਚ, ਕਿਤੇ ਟਿਕ ਜਾਇਆ ਕਰ ਭੋਰਾ।
ਮੈਂ ਤਾਂ ਐਂ ਆਈ ਹੈਗੀ, ਮੈਂ ਕਿਹਾ ਉਹਨੂੰ ਪੁੱਛ ਲਾ, ਮੁੰਡਾ ਹੱਥੋਂ ਨਾ ਲੰਘਾ ਲਈਏ।
ਹਾਂ। ਭੂਆ, ਮੁੰਡਾ ਤਾਂ ਫੇਰ ਉਹ ਮੁੰਡੇ ਵਾਲੀ ਗੱਲ ਫੇਰ ਮੈਨੂੰ ਹਾਸੀ ਆਉਂਦੀ ਤੇਰੇ ਤੇ। ਮੁੰਡਾ ਹੱਥੋਂ ਨਾ ਲੰਘਾ ਲਗੇ ਗਾਹਾਂ ਉਹ ਮਾਰੀਆਂ ਜੀ ਇੱਥੇ ਡੀਸੀ ਲੱਗਿਆ ਹੈਗਾ ਹੱਥੋਂ ਲੰਘਾਉਣ ਨੂੰ।
ਓਹੋ, ਨਹੀਂ ਇਹ ਡੀਸੀ ਆ ਜੇ ਗਰੀਬ ਗੁਰਬੇ ਦਾ ਲੋਟ ਆ ਜੀ ਕੰਮ।
ਭੂਆ, ਮੇਰੀ ਗੱਲ ਸੁਣ, ਦੇਖ ਪਰਸੋਂ ਆਈ ਸੀ ਤੂੰ, ਪਰਸੋਂ ਆਪਾਂ ਗੱਲ ਕਰੀਏ।
ਹਾਂ।
ਉਹ ਕਹਿੰਦੀ ਭਾਈ ਮੈਂ ਮੇਰੀ ਮਾਂ ਕੋਲੇ ਤਾਂ ਗੱਲ ਕਰਤੀ, ਮੇਰੀ ਮਾਂ ਕਹਿੰਦੀ ਮੇਰੇ ਭਰਾ ਕੋਲੇ ਗੱਲ ਕਰੂਗੀ, ਉਹਨਾਂ ਦਾ ਮੁੰਡਾ ਕਿਤੇ ਗਿਆ ਹੋਣਾ, ਹਜੇ ਉਹ ਆਇਆ ਨਹੀਂ। ਐਂ ਥੋੜੀ ਰਿਸ਼ਤੇ ਹੁੰਦੇ ਹੁੰਦੇ, ਤੂੰ ਤਾਂ ਹੁਣ ਆਇਆ ਫਿਰ ਉਹੀ ਗੱਲ ਕਾਹਲੀ ਵਾਲੀ ਕਰਦੀ ਆ ਭਾਈ।
ਓਹੋ, ਉਹ ਮੈਨੂੰ ਆਏ ਆ, ਮੈਂ ਜੇ ਬਾਹਰ ਅੰਦਰ ਵਗ ਗਈ ਮੁੜ ਕੇ ਕੰਮ ਵਿੱਚ ਹੀ ਰਹਿ ਜੂਗਾ।
ਕਿੱਥੇ ਵਗ ਜਾਏਂਗੀ?
ਮੇਰਾ ਪਤਾ ਨਹੀਂਗਾ ਕਿ ਮੇਰਾ ਪ੍ਰੋਗਰਾਮ ਬਣੀ ਜਾਂਦਾ ਕਿਸੇ ਪਾਸੇ ਜਾਣ ਦਾ, ਬਿਨਾਂ ਹੁਣ ਕਰਾਂ ਬਿਨਾਂ ਆਇਆ ਮੈਂ।
ਤੇ ਫਿਰ ਪਹਿਲਾਂ ਤੂੰ ਪ੍ਰੋਗਰਾਮ ਹੀ ਬਣਾ ਲਾ, ਤੈਂ ਕੀ ਇੱਥੇ ਡੋਡੇ ਲੈਣੇ ਨੇ ਕਿ ਰਿਸ਼ਤਾ ਕਰਾ ਕੇ ਕੀ ਲੈਣਾ ਹੈ?
ਉਹ ਚੱਲ ਆਏ ਆ ਵੀ ਦੋ ਪੈਸੇ ਬਣ ਜਾਣਗੇ, ਮੈਨੂੰ ਆਏ ਲਾਲਚ ਆ ਵੀ ਚੱਲ ਤੇਰਾ ਵੀ ਮੈਂ ਮਿੱਠਾ ਮੂੰਹ ਕਰਾ ਦੂੰ,
ਲਾਲਚ ਕਾਹਦੇ ਨਾਲ ਮੇਰਾ ਮੂੰਹ ਮਿੱਠਾ ਕਰਾਏਂਗੀ?
ਉਹ ਤੈਨੂੰ ਵੀ ਦੇ ਦੂੰ ਦੋ ਪੈਸੇ, ਆਹ ਸੁਰਖੀ ਪਾਊਡਰ ਦੇ ਆਈ, ਨਾਲੇ ਕੱਪੜਾ ਲੀੜਾ ਦੇ ਆਈ। ਹੋਰ
ਮੈਨੂੰ ਦੇਖ, ਇਹੋ ਜਿਹੇ ਪੈਸਿਆਂ ਦਾ ਕੋਈ ਲਾਲਚ ਨਹੀਂਗਾ।
ਓਹੋ,
ਅਗਲੇ ਮੰਨਣਗੇ ਮੈਂ ਤਾਂ ਤਾਂ ਹੁਣ ਮੈਂ ਕਿਸੇ ਦੀ ਕੁੜੀ ਤੈਨੂੰ ਚੱਕ ਕੇ ਲਿਆਂਦਾ, ਫਿਰ ਤੂੰ ਤਾਂ ਐ ਲੱਗ ਗਈ ਕਰਨ।
ਤਾਂਹੀਓ ਪੁੱਛੀ
ਕਾਹਲੀ ਨਾ ਕਰਿਆ ਕਰ ਤੂੰ।
ਨਹੀਂ ਤੂੰ ਮੈਂਬਰ।
ਮੇਰੀ ਗੱਲ ਸੁਣ, ਹੈ ਭੂਆ, ਜਿਹੜਾ ਤੂੰ ਮੈਨੂੰ ਕਹਿੰਦੀ ਆ ਵੀ ਤੈਨੂੰ ਦੋ ਪੈਸੇ ਦੇ ਦੂੰਗੀ, ਫਿਰ ਤੈਨੂੰ ਪੈਸੇ ਉਹ ਵੱਧ ਦੇਣਗੇ ਹਨਾ?
ਓਹੋ, ਮੈਂ ਚੱਲ ਆਇਆ ਵੀ ਘੱਟ ਵਰਤ ਲੂੰ, ਤੂੰ ਮੇਰੀ ਧੀਆਂ ਵਰਗੀ ਆ।
ਇੰਨੀ ਤਾਂ ਕੂਲੀ ਹੈ ਨੀ, ਇਹ ਨਾ ਮੈਨੂੰ ਕਹਿ, ਮੈਂ ਜਾਣਦੀ ਆ ਤੈਨੂੰ, ਐਡੀ ਕੂਲੀ ਨਹੀਂ ਤੂੰ ਵੀ ਜਿਹੜੇ ਤੂੰ ਦੋ ਪੈਸੇ ਘੱਟ ਵਰਤ ਲੇਂਗੀ ਜਾਂ ਤੂੰ ਉਧਰੋਂ ਘੱਟ ਲੈ ਲੇਂਗੀ, ਇਹੀ ਜੀ ਨਹੀਂ ਤੂੰ।
ਹਾਂ, ਤੂੰ ਬਸ ਦੇਖ ਲੈ, ਜਾਂ ਤੂੰ ਐ ਕਰ, ਮੇਰੇ ਨਾਲ ਤੂੰ ਮੈਂਬਰਸ਼ਿਪ ਕਰ ਲੈ। ਹੋਰ ਮੈਂਬਰਸ਼ਿਪ ਵੀ ਅੱਧੋ ਅੱਧ ਕਰ।
ਉਹ ਕੀ ਹੁੰਦੀ ਹੈ
ਨਹੀਂ ਲੈ ਫਿਰ ਤੂੰ ਭੂਆ ਨੂੰ ਮੰਨਦੀ ਨਹੀਂ।
ਨਾ ਭੂਆ, ਮੈਂ ਨਹੀਂ ਮੰਨਦੀ।
ਨਹੀਂ ਲਾਦਾ ਮੰਨਣਾ, ਲੈ ਲਾਦਾ ਮੰਨਣ ਨੂੰ ਫਿਰ
ਹਾਂ ਪਤਾ ਕੱਢ ਲੈਂਦੀ ਹੈ
ਤੇਰਾ ਕਿਹੜਾ ਨਾਂ ਰਿਸ਼ਤਾ ਕਰਾਦਾ ਮੈਂ?
ਮੇਰਾ।
ਆਹੋ,
ਬਸ ਜਾਣ ਦੇ
ਨਹੀਂ ਮੈਂ ਤਾਂ ਘੱਗਰੇ ਵਾਲੇ ਨਾਲੇ ਸਲਵਾਰਾਂ 'ਚ ਪੈਣ ਲਾਤੇ।
ਭੂਆ, ਇਹ ਨਾਲਾ ਸੀ, ਇਹ ਬੇਜ਼ਬਾਨ ਹੈ, ਇਹਦਾ ਜਿੱਧਰ ਨੂੰ ਪਾਤਾ ਲਵਾਏ ਵਿਚਾਰਾ ਪੈ ਗਿਆ ਨਾਲਾ ਤੇਰਾ ਹੈ।
ਆਹੋ, ਉਦੋਂ ਸਾਰੀ ਬੇਜ਼ਬਾਨ ਹੋ ਜਾਂਦੇ ਨੇ।
ਮੇਰੇ ਤੇ ਤਾਂ ਨਾ ਤੂੰ ਰਹਿਮ ਕਰ, ਮੇਰੇ ਰਿਸ਼ਤੇ ਨੂੰ ਛੱਡ, ਮੈਨੂੰ ਤਾਂ ਇੱਕ ਗੱਲ ਦੱਸ ਵੀ ਲੋਕ ਠੱਗੇ ਕਿਵੇਂ ਜਾਂਦੇ ਨੇ?
ਪੁੱਛ। ਨਹੀਂ ਜਿਵੇਂ ਤੈਨੂੰ ਠੱਗਿਆ।
ਹੈਂ?